ਤਰਨ ਤਾਰਨ ਦੀ ਵਾਰਡ ਨੰਬਰ ਸੋਲਾਂ ਦੀ ਗਲੀ ਕੋਲੂਵਾਲੀ ਵਿਖੇ ਪਿਛਲੇ ਅੱਠ ਦਸ ਦਿਨਾਂ ਤੋਂ ਪਾਣੀ ਨਾ ਆਉਣ ਕਰਕੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਨੇ ਦੱਸਿਆ ਕਿ ਇਸ ਸੰਬੰਧੀ ਨਗਰ ਕੌਂਸਲ ਤਰਨਤਾਰਨ ਅਤੇ ਹਲਕੇ ਦੇ ਕੌਂਸਲਰ ਨੂੰ ਵੀ ਦੱਸਿਆ ਜਾ ਚੁੱਕਾ ਹੈ, ਪਰ ਪਾਣੀ ਦੀ ਸਮੱਸਿਆ ਹੱਲ ਨਹੀਂ ਹੋ ਰਹੀ। ਇਸ ਬਾਰੇ ਜਦੋਂ ਸਾਡੀ ਟੀਮ ਨੇ ਕੌਂਸਲਰ ਸਰਬਜੀਤ ਸਿੰਘ ਭੁੱਲਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਇਸ ਬਾਰੇ ਨਗਰ ਕੌਂਸਲ ਦੇ ਨਾਲ ਗੱਲ ਕੀਤੀ ਜਾ ਚੁੱਕੀ ਹੈ ਅਤੇ ਜਿਸ ਮੋਟਰ ਤੋਂ ਪਾਣੀ ਆਉਂਦਾ ਹੈ, ਉਹ ਮੋਟਰ ਦੀਆਂ ਤਾਰਾਂ ਚੋਰੀ ਹੋ ਚੁੱਕੀਆਂ ਸਨ, ਪਰ ਇੱਕ ਦੋ ਦਿਨ ਦੇ ਵਿੱਚ ਇਹ ਮਸਲਾ ਹੱਲ ਕਰਵਾ ਦਿੱਤਾ ਜਾਵੇਗਾ।
ਵਾਰਡ ਨੰਬਰ ਸੋਲਾਂ ਵਾ ਜੀ ਅਤੇ ਗਲੀ ਰਛਪਾਲ ਸਿੰਘ ਕੋਹਲੂ ਵਾਲੀ ਜੀ। ਇਹ ਦਸ ਦਿਨ ਹੋ ਗਏ ਸਰ ਜੀ ਪਾਣੀ ਨਹੀਂ ਆਉਣ ਦਿਆ ਜੀ। ਆਪਣੇ ਐਮ ਸੀ ਸਾਹਿਬ ਨੂੰ ਵੀ ਇਸ ਬਾਰੇ ਨੋਟਿਸ ਕਰਾਇਆ ਗਿਆ ਵਾ, ਦੋ ਵਾਰੀ ਉਹਨਾਂ ਤੋਂ ਵੀ ਹੋਇਆ, ਸੈਕਟਰੀ ਸਾਹਿਬ ਵੀ ਕਮੇਟੀ ਘਰ ਗਏ ਸੀ ਅਤੇ ਆਪਣੇ ਸੋਲਾਂ ਨੰਬਰ ਟਿਊਬਵੈੱਲ 'ਤੇ ਅਤੇ ਆਪਣੇ ਕਰਨ ਬੈਠਾ ਜੇ, ਕਰਨ ਤੋਂ ਦਸ ਬਾਰਾਂ ਵਾਰੀ ਹੋ ਆਏ ਜੇ ਅਤੇ ਉਹ ਕਦੀ ਕਹਿ ਦਿੰਦੇ ਆ ਵੀ ਨਹੀਂ ਮੋਟਰ ਪੈਣ ਵਾਲੀ ਆ, ਕਦੀ ਕਹਿ ਦਿੰਦੇ ਆਪਣੇ ਤਾਰਾਂ ਚੋਰੀ ਹੋ ਗਈਆਂ ਵੇ। ਅਤੇ ਅੱਜ ਕ ਹੋਰ ਚਾਰ ਪੰਜ ਦਿਨ ਹੋ ਗਏ ਆ ਮੈਨੂੰ ਲਗਾਤਾਰ ਹੀ ਜਾਂਦਿਆਂ ਨੂੰ ਅਤੇ ਇੰਨਾ ਬੁਰਾ ਹਾਲ ਜੇ, ਨਹਾਉਣ ਧੋਣ ਤੋਂ ਵੀ ਤੰਗੀ ਆ। ਜਦੋਂ ਆਈਦਾ ਵੀ ਜਾ ਕੇ ਵੇਖੀਏ ਵੀ ਟੂਟੀ ਆਈ ਹੋਊਗੀ, ਨਹਾਵਾਂ ਧੋਵਾਂਗੇ, ਕੋਈ ਕੰਮ ਕਾਰ ਕਰਾਂਗੇ ਨਾ। ਤੁਹਾਡੇ ਸਾਹਮਣੇ ਜੇ ਵੇਖ ਲਓ, ਭਾਂਡੇ ਇੱਦਾਂ ਹੀ ਆ, ਟੂਟੀ ਉਹ ਸਾਹਮਣੇ ਲੱਗੀ ਜੀ, ਕੁਛ ਨਹੀਂ ਪਾਣੀ ਆਉਣ ਦਿਆ। ਮੰਗ ਇਹੋ ਹੀ ਆ ਵੀ ਸਾਡੇ ਪਾਣੀ ਆਉਣਾ ਚਾਹੀਦਾ, ਜਿਹੜਾ ਕਨੈਕਸ਼ਨ ਹੈ, ਜਿਹੜਾ ਟਿਊਬਵੈੱਲ ਸਹੀ ਉਹਨੂੰ ਕਰਾਉਣ ਚੰਗੀ ਤਰ੍ਹਾਂ। ਹਰ ਸਮੱਸਿਆ ਆਉਂਦੀ ਆ ਛੇਆਂ ਕੁ ਮਹੀਨਿਆਂ ਬਾਅਦ, ਸਾਨੂੰ ਇੱਦਾਂ ਹੀ ਦਸ ਦਸ ਪੰਦਰਾਂ ਪੰਦਰਾਂ ਦਿਨ ਬਸ ਅਸੀਂ ਪਾਣੀ ਵੱਲ ਹੀ ਧਿਆਨ ਦਿੰਦੇ ਰਹਿੰਦੇ ਹਾਂ ਵੀ ਕਦੋਂ ਸਾਡਾ ਪਾਣੀ ਆਵੇ ਅਤੇ ਅਸੀਂ ਆਪਣਾ ਕੋਈ ਕਾਰ ਵਿਹਾਰ ਘਰ ਦਾ ਕਰੀਏ।
ਕੋਹਲੂ ਗਲੀ ਤੋਂ ਆਏ ਆ ਵੀਰ, ਮਿਲੇ ਆ, ਸਾਰੀ ਸੰਗਤ ਆਈ ਸੀਗੀ, ਗੱਲਬਾਤ ਹੋਈ ਆ। ਉੱਥੇ ਮ, ਜਿਹੜੀ ਮੋਟਰ ਖਰਾਬ ਆ, ਮੋਟਰ ਖਰਾਬ ਦਾ ਕਾਰਨ ਇਹ ਹੈ ਵੀ ਜਿਹੜੀ ਐਸਓ ਸਾਹਿਬ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਵੀ ਉਹਦੀਆਂ ਤਾਰਾਂ ਚੋਰੀ ਹੋ ਗਈਆਂ ਨੇ, ਤੀਜੀ ਵਾਰੀ ਹੋ ਚੁੱਕੀਆਂ ਨੇ ਐਤਕੀਂ। ਅਤੇ ਜਿਹੜਾ ਮੁੰਡਾ ਸਗੋਂ ਉੱਥੇ ਬੈਠਦਾ ਕੰਮ ਕਰਦਾ ਹੈ, ਉਹਦੇ ਵੀ ਉਹਨਾਂ ਨੇ ਸੱਟਾਂ ਸੁੱਟਾਂ ਲਾਈਆਂ ਨੇ ਅਤੇ ਉਹ ਇੱਕ ਦੋ ਦਿਨ ਦੇ ਵਿੱਚ ਮਸਲਾ ਹੱਲ ਹੋਊਗਾ ਜੀ। ਤਾਰਾਂ ਨਵੀਆਂ ਮੰਗਾ ਰਹੇ ਨੇ, ਪਾ ਕੇ ਚੇਂਜ ਕਰਾ ਕੇ ਚਾਲੂ ਕਰਾ ਦੇਣਗੇ ਜੀ।
ਗਲੀ ਕੋਹਲੂ ਵਾਲੀ ਮੁਰਾਦਪੁਰਾ ਰੋਡ ਵਿਖੇ ਪਿਛਲੇ ਦਸ ਦਿਨ ਤੋਂ ਗਲੀ ਵਿੱਚ ਸਰਕਾਰੀ ਪਾਣੀ ਨਾ ਆਉਣ ਕਾਰਨ ਲੋਕਾਂ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਸਮੱਸਿਆ ਦਾ ਹੱਲ ਕਰਵਾਇਆ ਜਾਵੇ। ਇਸ ਬਾਰੇ ਜਦੋਂ ਕੌਂਸਲਰ ਸਰਬਜੀਤ ਸਿੰਘ ਭੁੱਲਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮੇਰੇ ਮਸਲਾ ਧਿਆਨ ਵਿੱਚ ਪਹੁੰਚਿਆ ਹੈ ਅਤੇ ਇੱਕ ਦੋ ਦਿਨ ਦੇ ਵਿੱਚ ਹੀ ਪਾਣੀ ਦੀ ਸਮੱਸਿਆ ਦਾ ਹੱਲ ਕਰਵਾ ਦਿੱਤਾ ਜਾਵੇਗਾ। Fastway ਲਈ ਤਰਨ ਤਾਰਨ ਤੋਂ ਬੀ ਐਸ ਸਾਹਿਲ ਦੀ ਵਿਸ਼ੇਸ਼ ਰਿਪੋਰਟ।